ਬਾਰਿਸ਼ ਆਉਣ ਸਮੇਂ ਬੱਚਿਆਂ ਨੂੰ ਸਾਂਭ ਸੰਭਾਲ ਕਰਨਾ ਕਾਫੀ ਮੁਸ਼ਕਲ ਦਾ ਕੰਮ ਹੋ ਜਾਂਦਾ। ਜੇਕਰ ਪਾਣੀ ਅੰਦਰ ਚਲਾ ਜਾਵੇ ਤਾਂ ਸੁੱਕ ਖਤਮ ਹੋ ਜਾਂਦੀ ਹੈ, ਬਿਮਾਰੀਆਂ ਦੇ ਆਉਣ ਦਾ ਖਤਰਾ ਕਾਫੀ ਹੱਦ ਤੱਕ ਵੱਧ ਜਾਂਦਾ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਵਧੀਆ ਤਰੀਕੇ ਨਾਲ ਪੱਲੜ ਹਰ ਸਮੇਂ ਆਪਣੇ ਕੋਲ ਤਿਆਰ ਹੋਣਾ ਚਾਹੀਦਾ ਬਾਰਿਸ਼ ਦੇ ਵਿੱਚ, ਤਾਂ ਜੋ ਅੰਦਰ ਜੋ ਆਪਾਂ ਥੱਲੇ ਬੱਚਿਆਂ ਦੀ ਸੁੱਕ ਪਾਈ ਹੁੰਦੀ ਹੈ ਉਹ ਖਰਾਬ ਨਾ ਹੋਵੇ, ਗਿੱਲੀ ਨਾ ਹੋਵੇ, ਬੱਚਿਆਂ ਦੇ ਉੱਪਰ ਪਾਣੀ ਨਾ ਜਾਵੇ। ਨਾਲ ਹੀ ਆਪਾਂ ਇਹ ਵੀ ਵੈਂਟੀਲੇਸ਼ਨ ਦਾ ਵੀ ਖਿਆਲ ਰੱਖਣਾ ਹੁੰਦਾ ਵੀ ਹਵਾ ਦਾ ਆਦਾਨ ਪ੍ਰਦਾਨ ਵੀ ਵਧੀਆ ਹੋਵੇ, ਤਾਂ ਜੋ ਅੰਦਰ ਹਿਊਮਿਡਿਟੀ ਮਤਲਬ ਬਣੇ ਨਾ, ਗੁੰਮਸ ਨਾ ਬਣੇ, ਬੱਚੇ ਵਧੀਆ ਤੰਦਰੁਸਤ ਰਹਿਣ। ਠੰਡ ਦਾ ਵੀ ਖਿਆਲ ਰੱਖਣਾ ਹੁੰਦਾ, ਗਰਮੀ ਦਾ ਵੀ ਖਿਆਲ ਰੱਖਣਾ ਹੁੰਦਾ। ਟੈਂਪਰੇਚਰ ਜੋ ਹੈਗਾ 35 ਦੇ ਆਸੇ-ਪਾਸੇ ਬਣਿਆ ਰਹੇ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬੱਚੇ ਵੀ ਸਵਸਥ ਆ, ਅੰਦਰ ਕੁਛ ਗਿੱਲਾ ਵੀ ਨਹੀਂ ਹੋ ਰਿਹਾ ਗਾ, ਪਾਣੀ ਵਗੈਰਾ ਨਹੀਂ ਜਾ ਰਿਹਾ ਅਤੇ ਬੱਚੇ ਵੀ ਵਧੀਆ ਸੋਹਣੇ ਟੈਂਪਰੇਚਰ ਦੇ ਵਿੱਚ ਖੇਡ ਰਹੇ ਆ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹਨੇਰਾ ਵੀ ਹੈ ਅਤੇ ਚਾਨਣ ਵੀ ਹੈਗਾ। ਉਰਲੀ ਸਾਈਡ ਚਾਨਣ ਆ, ਪਰਲੀ ਸਾਈਡ ਹਨੇਰਾ। ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ, ਦੋਵੇਂ ਪਾਸੇ ਵਧੀਆ ਮੈਨੇਜਮੈਂਟ ਆ। ਸੋ ਪਾਣੀ ਅੰਦਰ ਜੇ ਨਹੀਂ ਜਾ ਰਿਹਾ, ਬਾਰਿਸ਼ ਦੇ ਵਿੱਚ ਤੁਸੀਂ ਬੱਚਿਆਂ ਦੀ ਚੰਗੀ ਸਾਂਭ ਸੰਭਾਲ ਕਰ ਲਈ ਤਾਂ ਬੱਚਿਆਂ ਦੀ ਮਰਨ ਦਰ ਘੱਟ ਜੂਗੀ ਅਤੇ ਕਿਤੇ ਨਾ ਕਿਤੇ ਬੱਚੇ ਸਵਸਥ ਰਹਿਣਗੇ, ਬਿਮਾਰੀਆਂ ਦਾ ਸਾਹਮਣਾ ਘੱਟ ਕਰਨਾ ਪਊਗਾ, ਖਰਚਾ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਘੱਟ ਜੂਗਾ। ਪੱਲੜ ਇੱਕ ਪੱਕਾ ਆਪਾਂ ਨੂੰ ਲਾ ਕੇ ਰੱਖਣਾ ਚਾਹੀਦਾ ਆਪਣੇ ਫਾਰਮ 'ਤੇ। ਜੇ ਮੌਸਮ ਠੀਕ ਆ ਤਾਂ ਉਸ ਨੂੰ ਇਕੱਠਾ ਕਰ ਦਿਓ, ਹਵਾ ਵਧੀਆ ਆਦਾਨ ਪ੍ਰਦਾਨ ਹੋਵੇ ਹਵਾ ਦਾ। ਜੇਕਰ ਮੌਸਮ ਸਹੀ ਨਹੀਂ ਲੱਗ ਰਿਹਾ ਤਾਂ ਉਸ ਪੱਲੜ ਨੂੰ ਆਪਾਂ ਨੂੰ ਥੱਲੇ ਸਿੱਟ ਦੇਣਾ ਚਾਹੀਦਾ, ਤਾਂ ਜੋ ਅੰਦਰ ਪਾਣੀ ਵਗੈਰਾ ਬਾਰਿਸ਼ ਦੀ ਹਵਾ ਨਾਲ ਅੰਦਰ ਨਾ ਜਾ ਸਕੇ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇੱਕ ਸਾਈਡ ਆਪਣੇ ਪੂਰਾ ਹਨੇਰਾ ਵੀ ਥੋੜ੍ਹਾ ਬਹੁਤਾ ਚਾਨਣ, ਤਾਂ ਦੂਜੀ ਸਾਈਡ ਪੂਰੇ ਬਲਬ ਲੱਗੇ ਹੋਏ ਆ, ਤਾਂ ਜੋ ਵਧੀਆ ਤਰੀਕੇ ਨਾਲ ਇਹਨਾਂ ਦੀ ਲਾਈਟ ਵੀ ਆਪਾਂ ਵਧੀਆ ਤਰੀਕੇ ਨਾਲ ਮੈਨੇਜ ਕੀਤੀ ਆ। ਸੋ ਵਧੀਆ ਤਰੀਕੇ ਨਾਲ ਮੈਨੇਜ ਕਰਾਂਗੇ, ਪੈਸੇ ਘੱਟ ਲੱਗਣਗੇ, ਮੁਨਾਫਾ ਵੱਧ ਹੋਊਗਾ, ਚੰਗੀ ਨਸਲ ਪਾਵਾਂਗੇ, ਵਧੀਆ ਮੈਨੇਜਮੈਂਟ ਹੋਊਗਾ। ਬਾਰਿਸ਼ ਵਗੈਰਾ ਦੇ ਵਿੱਚ ਆਪਾਂ ਬੱਚੇ ਸੰਭਾਲ ਲਏ ਤਾਂ ਆਪਣੀ ਆਟੋਮੈਟਿਕ ਹੀ ਆਪਣੇ ਕੰਮ ਦੇ ਵਿੱਚ ਵਾਧਾ ਹੋ ਜਾਊਗਾ। ਸੋ ਬੱਚੇ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ। 300 ਰੁਪਈਆ ਇੱਕ ਬੱਚੇ ਦਾ ਰੇਟ ਆਪਾਂ ਰੱਖਿਆ। 15-20 ਦਿਨਾਂ ਤੱਕ ਬੱਚੇ ਆਂਡੇ ਦੇਣ ਲਈ ਤਿਆਰ ਹੋ ਸਕਦੇ ਆ। ਖੁਰਾਕ ਵੀ ਆਪਣੇ ਕੋਲ ਅਵੇਲੇਬਲ ਆ, ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ।